ਇੱਕ ਛੋਟਾ ਮਹਿਲ ਆ ਗਿਆ ਪੁਰਾਣੀ ਲੁੱਕ ਦੇ ਵਿੱਚ, ਅੰਦਰੋਂ ਮਾਡਰਨ ਹੈ ਸਾਰਾ ਕੁਝ। ਇਹਦੇ ਵਿੱਚ ਟੂ ਸਾਈਡ ਐਂਟਰੀ ਹੈ ਜੀ। ਆਰਕੀਟੈਕਟ ਤੋਂ ਅਸੀਂ ਸਪੈਸ਼ਲ ਇਹ ਗੱਲ ਕਹਿ ਕੇ ਵੀ ਸਾਨੂੰ ਜਿਹੜੀ ਕਿਚਨ ਆ ਉਹ ਵੱਡੀ ਚਾਹੀਦੀ ਹੈ। ਲੱਕੜ ਤੇ ਸਟੀਲ ਦਾ ਮਿਕਸ ਕਰਕੇ ਬਹੁਤ ਸੋਹਣਾ ਬਾਕਮਾਲ ਜਿਹੜੀ ਚੀਜ਼ ਹੈ ਉਹ ਪੇਸ਼ ਕੀਤੀ ਹੋਈ। ਕਾਰ ਪੋਰਚ ਜਿਹੜਾ ਅਲੱਗ ਤੋਂ ਬਣਾਇਆ ਹੋਇਆ ਹੈਗਾ। ਇਸ ਕੋਠੀ ਦੀ ਸਿਰਫ 20 ਲੱਖ ਰੁਪਏ ਦੇ ਵਿੱਚ ਕੋਠੀ ਹੈ ਜਿਹੜੀ ਇਹ ਤਿਆਰ ਹੋਈ ਹੈਗੀ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਖੜੇ ਸੀਗੇ ਪਿੰਡ ਬਖਸ਼ੀਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਜਿਵੇਂ ਕਿ ਤੁਸੀਂ ਕੋਠੀ ਦੇਖਿਆ, ਇਹ ਕਲਾਸਿਕ ਲੁੱਕ ਦੇ ਵਿੱਚ ਹੈਗੀ ਆ ਵੀ ਕੋਠੀ, ਆਪਾਂ ਇਹਨੂੰ ਮਹਿਲ ਵੀ ਕਹਿ ਸਕਦੇ ਹਾਂ। ਇੱਕ ਛੋਟਾ ਮਹਿਲ ਆ ਗਿਆ ਪੁਰਾਣੀ ਲੁੱਕ ਦੇ ਵਿੱਚ, ਤੇ ਲੁੱਕ ਇਹਦੀ ਜਿਵੇਂ ਦੇਖ ਰਹੇ ਹੋ ਤੁਸੀਂ ਪੁਰਾਣੀ ਹੈ, ਪਰ ਅੰਦਰੋਂ ਮਾਡਰਨ ਹੈ ਸਾਰਾ ਕੁਝ। ਕੀ ਕੁਝ ਇਹਦੇ ਅੰਦਰ ਬਣਿਆ ਹੋਇਆ ਹੈ ਤੇ ਉਹਦੇ ਆਪਾਂ ਸਾਰੀ ਡਿਟੇਲ ਹੈ ਜਿਹੜੀ ਤੁਹਾਨੂੰ ਆਪਾਂ ਜਾਣੂ ਕਰਵਾਵਾਂਗੇ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਇਹ ਕੋਠੀ ਤੁਹਾਨੂੰ ਲੱਗ ਰਹੀ ਹੈ ਵੀ ਬਿਨਾਂ ਕਾਰ ਪੋਰਚ ਤੋਂ ਹੋਊਗਾ ਨਾ ਇਹ ਜਿਹੜੀ ਕੋਠੀ ਹੈ, ਪਰ ਕਾਰ ਪੋਰਚ ਜਿਹੜਾ ਅਲੱਗ ਤੋਂ ਬਣਾਇਆ ਹੋਇਆ ਹੈਗਾ। ਜਿਹੜਾ ਕਾਰ ਪੋਰਚ ਬਣਾਇਆ ਹੋਇਆ ਹੈਗਾ ਉਹ ਵੀ ਬਾ ਕਮਾਲ ਤਿਆਰ ਕੀਤਾ ਹੋਇਆ ਹੈਗਾ। ਤੇ ਆਜੋ ਆਪਾਂ ਕੱਲੀ ਕੱਲੀ ਡਿਟੇਲ ਜਿਹੜੀ ਤੁਹਾਨੂੰ ਕਰਾਉਣੇ ਆ ਜਾਣੂ। ਜਿਵੇਂ ਆਪਾਂ ਸਟਾਰਟਿੰਗ ਤੋਂ ਹੀ ਇੱਥੋਂ ਚੱਲਾਂਗੇ ਮੇਨ ਐਂਟਰੀ ਤੇ। ਆਜੋ ਜੀ ਅੰਦਰ। ਇਹ ਆ ਗਈ ਜੀ ਮੇਨ ਐਂਟਰੀ। ਜਿਵੇਂ ਤੁਸੀਂ ਦੇਖ ਰਹੇ ਹੋ ਵੀ 7 ਫੁੱਟ ਦੀ ਲਗਭਗ ਇਹ ਐਂਟਰੀ ਹੈ ਜਿਹੜੀ। ਇੱਥੋਂ ਅੰਦਰ ਨੂੰ ਵੀ ਦੇਖੋ ਵੀ ਜਿਹੜੀ ਲੁੱਕ ਹੈ ਕੋਠੀ ਦੀ, ਉਹ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਤੁਸੀਂ ਆਹ ਪੇਂਟ ਦੇਖ ਰਹੇ ਹੋ, ਇਹ ਪੇਂਟ ਦੇ ਨਾਲ ਇੱਟਾਂ ਬਣਾਈਆਂ ਹੋਈਆਂ ਨੇ। ਬਹੁਤ ਸੋਹਣੀ ਲੁੱਕ ਤਿਆਰ ਕੀਤੀ ਹੋਈ ਹੈ। ਅੰਦਰੋਂ ਇੰਟੀਰੀਅਰ ਦਾ ਵੀ ਵਧੀਆ ਕੰਮ ਹੈਗਾ ਜਿਹੜਾ ਕਰਵਾਇਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਖੜੇ ਜੀ ਆਹ ਲੋਬੀ ਦੇ ਵਿੱਚ। ਲੋਬੀ ਹੈਗੀ ਜਿਹੜੀ ਲਗਭਗ ਤੁਸੀਂ ਮੰਨ ਕੇ ਚੱਲੋ ਵੀ 14 ਬਾਈ 30 ਦੀ ਲੋਬੀ ਹੈ। ਇਹ ਲੋਬੀ ਬਹੁਤ ਜ਼ਿਆਦਾ ਖੁੱਲ੍ਹੀ ਹੈਗੀ। ਜਿਵੇਂ ਤੁਸੀਂ ਦੇਖ ਰਹੇ ਹੋ ਅੰਦਰਲਾ ਕੰਮ ਸਾਰਾ ਇੰਟੀਰੀਅਰ ਦਾ ਸਾਹਮਣੇ ਤੁਸੀਂ ਆਹ ਦੇਖ ਰਹੇ ਹੋ, ਦੇਖੋ ਇਹ ਵੀ ਡਿਜ਼ਾਈਨਿੰਗ ਪੂਰੀ ਬਹੁਤ ਸੋਹਣੇ ਤਰੀਕੇ ਦੀ ਬਣਾਈ ਹੋਈ ਹੈ। ਬਾਕੀ ਜਿਹੜੇ ਇਹਦੇ ਵਿੱਚ ਕਮਰੇ ਵਗੈਰਾ ਬਣੇ ਹੋਏ ਹੈ, ਅੰਦਰ ਕੀ ਕੁਝ ਬਣਿਆ ਹੈਗਾ ਉਹਦੇ ਬਾਰੇ ਵੀ ਤੁਹਾਨੂੰ ਕਰਾਉਣੇ ਆ ਜਾਣੂ। ਜਿਵੇਂ ਤੁਸੀਂ ਇਹ ਆ ਗਏ, ਫਸਟ ਵਾਰੀ ਇਹ ਆ ਗਿਆ ਜੀ, ਇਹ ਆਪਣਾ ਜਿਹੜਾ ਹੈਗਾ ਡਰਾਇੰਗ ਰੂਮ। ਡਰਾਇੰਗ ਰੂਮ ਹੈਗਾ ਜਿਹੜਾ ਇਹ 13 ਬਾਈ 13 ਦਾ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਜਿਵੇਂ ਤੁਸੀਂ ਰੰਗ ਪੇਂਟ ਦਾ ਵੀ ਦੇਖ ਰਹੇ ਹੋ ਕੰਮ, ਉਹ ਵੀ ਸਾਰਾ ਕੰਪਲੀਟ ਹੋਇਆ ਹੋਇਆ ਹੈਗਾ ਤੇ ਤਕਰੀਬਨ ਆਲਮੋਸਟ ਕੋਠੀ ਜਿਹੜੀ ਹੈਗੀ ਹੈ ਉਹ ਕੰਪਲੀਟ ਹੈਗੀ। ਉਸ ਤੋਂ ਬਾਅਦ ਹੀ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਹੇਠਲੇ ਪਾਸੇ ਇੱਕ ਬੈੱਡਰੂਮ ਜੀ, ਇੱਕ ਡਰਾਇੰਗ ਰੂਮ ਤੇ ਕਿਚਨ। ਕਿਚਨ ਤੁਹਾਨੂੰ ਦਿਖਾਵਾਂਗੇ। ਜਿਵੇਂ ਤੁਸੀਂ ਦੇਖ ਕੇ ਕਮਾਲ ਮੰਨ ਜਾਓਗੇ, ਜਿਹੜੀ ਕਿਚਨ ਹੈ, ਕਿਚਨ 13 ਬਾਈ 13 ਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਇਹਦੇ 'ਚ ਵੀ ਇਹ ਕਮਰਾ ਹੀ ਹੈ ਇੱਕ ਤਰ੍ਹਾਂ ਦਾ। 13 ਬਾਈ 13 ਦਾ ਆਪਾਂ ਜਿਹੜਾ ਰੂਮ ਸਾਈਜ਼ ਹੈ, ਰੂਮ ਸਾਈਜ਼ ਆਪਾਂ 13 ਬਾਈ 13 ਦਿੰਦੇ ਹੁੰਦੇ ਆ। ਇਹਨਾਂ ਨੇ ਜਿਹੜੀ ਰਸੋਈ ਹੈ, ਬਹੁਤ ਵੱਡੀ ਰਸੋਈ ਹੈ। ਕਹਿੰਦੇ ਵੀ ਸਾਡੀ ਡਿਮਾਂਡ ਸੀ, ਆਰਕੀਟੈਕਟ ਤੋਂ ਅਸੀਂ ਸਪੈਸ਼ਲ ਇਹ ਗੱਲ ਕਹਿ ਕੇ ਵੀ ਸਾਨੂੰ ਜਿਹੜੀ ਕਿਚਨ ਹੈ ਉਹ ਵੱਡੀ ਚਾਹੀਦੀ ਹੈ, ਇਸ ਕਰਕੇ ਕਿਚਨ ਹੈ ਜਿਹੜੀ ਇਹਨਾਂ ਨੇ 13 ਬਾਈ 13 ਦੀ ਰੱਖੀ ਹੋਈ ਹੈ। ਬਹੁਤ ਵਧੀਆ ਗੱਲਬਾਤ ਬਣਾਈ ਹੋਈ ਹੈ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਐਂਟਰੀਆਂ ਦੀ, ਇਹਦੇ ਵਿੱਚ ਟੂ ਸਾਈਡ ਐਂਟਰੀ ਹੈ ਜੀ। ਜਿਵੇਂ ਤੁਸੀਂ ਇਸ ਪਾਸੇ ਦੇਖ ਰਹੇ ਹੋ, ਇੱਕ ਤਾਂ ਇਸ ਪਾਸੋਂ ਐਂਟਰੀ ਹੁੰਦੀ ਹੈ ਤੇ ਇੱਕ ਜਿਹੜਾ ਆਪਾਂ ਮੇਨ ਜਿੱਥੋਂ ਆਪਾਂ ਐਂਟਰ ਹੋਏ ਹਾਂ, ਇੱਕ ਐਂਟਰੀ ਉਹ ਹੈ, ਦੋ ਐਂਟਰੀਆਂ ਕੋਠੀ ਦੀਆਂ ਰੱਖੀਆਂ ਹੋਈਆਂ ਨੇ। ਤੇ ਇਹ ਆ ਗਿਆ ਜੀ ਸਟੋਰ। ਸਟੋਰ ਹੈਗਾ ਗਾ ਲਗਭਗ 11 ਬਾਈ 12 ਦਾ। ਸਟੋਰ ਵੀ ਬਹੁਤ ਖੁੱਲ੍ਹਾ ਹੈਗਾ। ਉਸ ਤੋਂ ਬਾਅਦ ਹੀ ਜੇ ਆਪਾਂ ਗੱਲ ਕਰੀਏ, ਇਹ ਆ ਗਿਆ ਡਰੈਸਿੰਗ ਦਾ ਏਰੀਆ।
ਡਰੈਸਿੰਗ ਦਾ ਏਰੀਆ ਜਿਹੜਾ, ਟਾਇਲਟ ਨੇ ਉਹ ਕਾਮਨ ਰੱਖੇ ਗਏ ਨੇ। ਤੇ ਇਹ ਡਰੈਸਿੰਗ ਦਾ ਏਰੀਆ ਹੈਗਾ, ਟਾਇਲਟ ਕਾਫੀ ਖੁੱਲੇ, ਜਿਵੇਂ ਆਪਣਾ ਪਿੰਡਾਂ ਵਾਲਾ ਮਾਹੌਲ ਹੁੰਦਾ ਨਾ, ਪਿੰਡਾਂ ਵਾਲੇ ਮਾਹੌਲ ਦੇ ਹਿਸਾਬ ਨਾਲ ਖੁੱਲ੍ਹਮ ਖੁੱਲ੍ਹਾ ਕੰਮ ਰੱਖਿਆ ਹੋਇਆ ਹੈਗਾ, ਜਿਵੇਂ ਇਹਨੂੰ ਕੋਈ ਭੀੜ ਭੜੱਕੇ ਵਾਲੀ ਥਾਂ ਨਹੀਂ ਹੈਗੀ ਇਸ ਤਰ੍ਹਾਂ ਦੀ। ਤੇ ਉਸ ਤੋਂ ਬਾਅਦ ਹੀ ਜੇ ਆਪਾਂ ਗੱਲ ਕਰੀਏ, ਜਿਵੇਂ ਆ ਗਿਆ ਜੀ ਆਪਣਾ ਇਹ ਬੈੱਡਰੂਮ। ਬੈੱਡਰੂਮ ਹੈਗਾ ਜਿਹੜਾ 13 ਬਾਈ 13 ਦਾ, ਬਹੁਤ ਸੋਹਣਾ ਰੰਗ ਪੇਂਟ ਦਾ ਕੰਮ ਹੈ ਜਿਹੜਾ ਉਹ ਬਿਲਕੁਲ ਓਕੇ ਹੈ। ਤੇ ਕੋਠੀ ਹੈ ਜਿਹੜੀ ਇਹ ਕਲਾਸਿਕ ਲੁੱਕ ਦੇ ਵਿੱਚ ਕੋਠੀ ਬਣਾਈ ਹੋਈ ਹੈ। ਜਿਵੇਂ ਆਪਾਂ ਨੇ ਦੇਖਿਆ ਵੀ ਆਮ ਨਾ ਆਵਾਜ਼ ਹੀ ਗੂੰਜਣ ਲੱਗ ਜਾਂਦੀ ਜਦੋਂ ਖਾਲੀ ਆਪਾਂ ਘਰ ਦੇ ਵਿੱਚ ਜਾਂ ਕਮਰੇ ਦੇ ਵਿੱਚ ਵੜਦੇ ਆ, ਆਵਾਜ਼ ਹੀ ਗੂੰਜਦੀ ਹੁੰਦੀ ਹੈ। ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਹੁੰਮਸ ਦਾ ਤੇ ਰੋਸ਼ਨੀ ਦਾ ਬਹੁਤ ਵਧੀਆ ਪ੍ਰਬੰਧ ਰੱਖਿਆ ਗਿਆ ਹੈਗਾ। ਬਹੁਤ ਵਧੀਆ ਜਿਹੜੀ ਚੀਜ਼ ਹੈ ਬਣਾਈ ਆਰਕੀਟੈਕਟ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਵੇਂ ਅੰਦਰਲੇ ਪਾਸੇ ਦੇਖ ਰਹੇ ਹੋ, ਦੇਖੋ ਲੋਬੀ ਦੇ ਵਿੱਚ ਖੜੇ ਆਪਾਂ, ਇੱਧਰਲੇ ਪਾਸੇ ਦੇਖੋ ਪੇਂਟ ਜਿਹੜਾ ਹੈਗਾ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੋਇਆ ਹੈਗਾ, ਬਾਕਮਾਲ ਚੀਜ਼ ਪੇਸ਼ ਕੀਤੀ ਹੋਈ ਹੈ। ਤੇ ਜੇ ਆਪਾਂ ਹੁਣ ਆਪਾਂ ਚੱਲਦੇ ਹਾਂ ਉੱਪਰਲੇ ਪਾਸੇ ਫਸਟ ਫਲੋਰ ਤੇ, ਫਸਟ ਫਲੋਰ ਦੀ ਗੱਲ ਕਰਾਂਗੇ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਇੱਥੋਂ ਦੇਖੀਏ, ਪੌੜੀਆਂ ਦਾ ਜਿਹੜਾ ਕੰਮ ਹੈਗਾ ਬਹੁਤ ਸੋਹਣਾ ਕੀਤਾ ਹੋਇਆ ਹੈਗਾ, ਲੱਕੜ ਤੇ ਸਟੀਲ ਦਾ ਮਿਕਸ ਕਰਕੇ ਬਹੁਤ ਸੋਹਣਾ ਬਾਕਮਾਲ ਜਿਹੜੀ ਚੀਜ਼ ਹੈ ਉਹ ਪੇਸ਼ ਕੀਤੀ ਹੋਈ ਹੈ। ਬਾਕੀ ਪੌੜੀਆਂ ਦੇ ਉੱਪਰ ਮਾਰਬਲ ਦਾ ਕੰਮ ਹੈ ਜਿਹੜਾ ਉਹ ਵੀ ਬਹੁਤ ਸੋਹਣੇ ਤਰੀਕੇ ਦਾ ਲੱਗਿਆ ਹੋਇਆ ਹੈਗਾ। ਜਿਵੇਂ ਤੁਸੀਂ ਇਹ ਗੋਲਡਨ ਪੱਟੀ ਦੇਖ ਰਹੇ ਹੋ ਸਾਈਡ ਤੋਂ, ਇਹ ਵੀ ਬਹੁਤ ਵਧੀਆ ਲੁੱਕ ਹੈ ਜਿਹੜੀ ਉਹ ਕੋਠੀ ਨੂੰ ਦੇ ਰਹੀ ਹੈ। ਤੇ ਹੁਣ ਆ ਜਾਓ ਜੀ ਉੱਪਰਲੇ ਪਾਸੇ। ਜੇ ਆਪਾਂ ਫਸਟ ਫਲੋਰ ਦੀ ਗੱਲ ਕਰੀਏ, ਫਸਟ ਫਲੋਰ ਦੇ ਉੱਪਰ ਜਿਹੜੀ ਲੋਬੀ ਹੈ, ਹੇਠਲੇ ਪਾਸੇ ਦੀ ਲੋਬੀ, ਉੱਪਰਲੇ ਪਾਸੇ ਵੀ ਲੋਬੀ ਜਿਹੜੀ ਕਵਰ ਕੀਤੀ ਹੋਈ ਹੈ, ਨਾਲ ਸਟੇਅਰ ਦਾ ਜਿਹੜਾ ਏਰੀਆ ਹੈਗਾ ਉਹ ਵੀ ਕਵਰ ਕੀਤਾ ਹੋਇਆ ਹੈਗਾ। ਇਹ ਜਿਹੜਾ ਉੱਪਰੋਂ ਕਵਰ ਕੀਤਾ ਹੈਗਾ ਲੋਬੀ, ਨਾਲੇ ਤਾਂ ਇਹ ਉੱਪਰੋਂ ਲੋਬੀ ਦਾ ਕੰਮ ਦੇ ਰਹੀ ਹੈ ਤੇ ਨਾਲੇ ਇੱਕ ਪਾਸੇ ਜੇ ਆਪਾਂ ਮੰਨ ਕੇ ਚੱਲੀਏ ਵੀ ਰੂਮ ਦਾ ਵੀ ਕੰਮ ਦੇ ਰਹੀ ਹੈ। ਇਹਨੂੰ ਆਪਾਂ ਰੂਮ ਵੀ ਮੰਨ ਸਕਦੇ ਹਾਂ ਕਿਉਂਕਿ ਬੈੱਡ ਲੱਗੇ ਹੋਏ ਹੈ, ਬੈੱਡਰੂਮ ਵੀ ਮੰਨ ਸਕਦੇ ਹਾਂ ਇਹਨੂੰ ਆਪਾਂ, ਤੇ ਉੱਪਰਲੇ ਪਾਸੇ ਇੱਕ ਕਮਰੇ ਦਾ ਵੀ ਕੰਮ ਦੇ ਰਹੀ ਹੈ। ਜੇ ਆਪਾਂ ਗੱਲ ਕਰੀਏ ਉੱਪਰਲੇ ਪਾਸੇ ਓਪਨ ਟੈਰਸ ਦੀ, ਇਹ ਆ ਗਿਆ ਜੀ ਓਪਨ ਟੈਰਸ ਇਹਨਾਂ ਦਾ। ਤੇ ਬੈਕ ਸਾਈਡ ਤੋਂ ਜਿਹੜੀ ਪੌੜੀ ਹੈ ਉਹ ਲੋਹੇ ਦੀ ਲਾਈ ਇਹਨਾਂ ਨੇ ਉੱਪਰ ਚੜ੍ਹਨ ਵਾਸਤੇ। ਤੇ ਜਿਹੜੀ ਲੁੱਕ ਹੈ ਕੋਠੀ ਦੀ ਉਹਦਾ ਪੂਰੀ ਵਾਹ ਕਮਾਲ ਹੈ। ਜਿਵੇਂ ਤੁਸੀਂ ਜਾਲੀਆਂ ਨੇ ਆਲੇ ਦੁਆਲੇ ਦੇਖ ਰਹੇ ਹੋ, ਜਮਾਂ ਚਾਰੇ ਪਾਸੇ ਲਵਾਈਆਂ ਨੇ ਇਹਨਾਂ ਨੇ। ਜਿਹੜੀ ਜਾਲੀਆਂ ਦੀ ਲੁੱਕ ਹੈ ਬਹੁਤ ਸੋਹਣੀ ਹੈਗੀ, ਦੇਖੋ ਬਹੁਤ ਸੋਹਣੇ ਤਰੀਕੇ ਦੀਆਂ ਕੋਰਾਂ ਵਗੈਰਾ ਨੇ ਜਿਹੜੀਆਂ ਜੰਗਲੇ ਦੇ ਹੇਠਲੇ ਪਾਸੇ, ਉਹ ਕੋਰਾਂ ਦਾ ਵੀ ਜਿਹੜਾ ਕੰਮ ਹੈਗਾ ਪੂਰਾ ਵਾਹ ਕਮਾਲ ਕੀਤਾ ਹੋਇਆ ਹੈਗਾ। ਤੇ ਜਿਵੇਂ ਆਪਾਂ ਅਕਸਰ ਦੇਖਦੇ ਹੁੰਦੇ ਆ ਨਾ ਵੀ ਜਿਹੜਾ ਇਹ ਜਾਲੀਆਂ ਦਾ ਕੰਮ ਹੈ ਜਾਂ ਤਾਂ ਬੰਦਾ ਇਕੱਲਾ ਫਰੰਟ ਤੇ ਲਾ ਕੇ ਛੱਡਦਾ ਜਾਂ ਫਿਰ ਇੱਕ ਸਾਈਡ ਤੇ। ਇਹਨਾਂ ਨੇ ਇਹ ਜਾਲੀਆਂ ਨੇ ਜਿਹੜੀਆਂ ਚਾਰੇ ਪਾਸੇ ਘੁਮਾਈਆਂ ਹੋਈਆਂ ਨੇ ਤੇ ਕੋਠੀ ਦੇ ਚਾਰੇ ਪਾਸੇ ਜਿਹੜੀ ਸਪੇਸ ਹੈਗੀ ਉਹ ਛੱਡੀ ਹੋਈ ਹੈਗੀ। ਸਪੇਸ ਛੱਡਣ ਦਾ ਕਾਰਨ ਇਹ ਹੁੰਦਾ ਵੀ ਆਲੇ ਦੁਆਲੇ ਇੱਕ ਤਾਂ ਮੰਨ ਕੇ ਚੱਲੋ ਵੀ ਖੇਤਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਇਹ, ਆਲੇ ਦੁਆਲੇ ਤੋਂ ਸਲਾਬ ਵੀ ਆ ਸਕਦੀ ਹੈ। ਇਸ ਕਰਕੇ ਇਹਨਾਂ ਨੇ 5-5, 6-6 ਫੁੱਟ ਜਿਹੜਾ ਕੰਮ ਹੈਗਾ, ਜਗ੍ਹਾ ਹੈ, ਉਹ ਜਗ੍ਹਾ ਆਲੇ ਦੁਆਲੇ ਕੋਠੀ ਤੇ ਛੱਡੀ ਹੋਈ ਹੈ। ਤੇ ਇਸ ਪਾਸੇ ਤੁਸੀਂ ਦੇਖ ਰਹੇ ਹੋ ਜਿਵੇਂ ਫਰੰਟ ਤੇ ਆਪਾਂ ਖੜੇ ਆ ਹੁਣ, ਫਰੰਟ ਤੋਂ ਦੇਖੋ ਵੀ ਜਿਹੜੀਆਂ ਗੋਲਾਈਆਂ ਨੇ, ਕੋਰਾਂ ਨੇ, ਮੈਂ ਕਹਿੰਦਾ ਵੀ ਮਿਸਤਰੀ ਨੇ ਜਮਾਂ ਰੀਝ ਲਈ ਹੋਈ ਹੈ। ਬਾਕੀ ਬਾਈ ਨੇ ਵੀ ਪੈਸੇ ਕੰਨੀਓਂ ਕੋਈ ਕਮੀ ਨਹੀਂ ਛੱਡੀ ਹੈਗੀ। ਤੇ ਜੇ ਆਪਾਂ ਬਜਟ ਦੀ ਗੱਲ ਕਰੀਏ, ਤੁਸੀਂ ਦੇਖੋਗੇ ਵੀ ਇੰਨੀ ਸੋਹਣੀ ਕੋਠੀ ਹੈ ਤੇ ਬਜਟ ਬਹੁਤ ਜਾਇਜ਼, ਮਤਲਬ ਕਿ ਜਮਾਂ ਜਾਇਜ਼ ਪੈਸੇ ਦੇ ਵਿੱਚ ਬਣਾਈ ਹੈ ਬਾਈ ਹੋਰਾਂ ਨੇ। ਬਜਟ ਵੀ ਤੁਹਾਨੂੰ ਦੱਸਾਂਗੇ, ਵੀਡੀਓ ਦੇ ਤੁਸੀਂ ਐਂਡ ਤੱਕ ਬਣੇ ਰਹੋ। ਉੱਪਰਲੇ ਪਾਸੇ ਵੀ ਜਾਲੀ, ਜਾਲੀ ਦਾ ਮੈਂ ਕਹਿੰਦਾ ਬਾਈ ਨੇ ਚਾਰੇ ਪਾਸੇ ਕੰਮ ਕਰਾਇਆ ਤੇ ਕੋਰਾਂ ਤੁਸੀਂ ਦੇਖ ਸਕਦੇ ਹੋ ਵੀ ਗਿਣਤੀ ਦੇ ਵਿੱਚ ਵੀ ਨਹੀਂ ਆਉਂਦੀਆਂ ਕਿੰਨੀਆਂ ਕੋਰਾਂ ਬਣੀਆਂ ਹੋਈਆਂ ਨੇ। ਬਹੁਤ ਮੈਂ ਕਹਿੰਦਾ ਵੀ ਮਿਸਤਰੀਆਂ ਨੇ ਜਮਾਂ ਜੀ ਲਾ ਕੇ ਕੰਮ ਕੀਤਾ, ਜੀ ਜਾਨ ਤੋਂ, ਤੇ ਬਾਈ ਨੇ ਪੈਸੇ ਪੱਖੋਂ ਵੀ ਕੋਈ ਕਮੀ ਨਹੀਂ ਛੱਡੀ ਹੈਗੀ। ਪੈਸਾ ਵੀ ਲਾਇਆ ਹੈਗਾ, ਪਰ ਲਾਇਆ ਪੂਰੀ ਸਕੀਮ ਦੇ ਨਾਲ ਹੈ, ਪੂਰੇ ਜਿਵੇਂ ਕਹਿ ਦਈਏ ਵੀ ਬਹੁਤ ਵਧੀਆ ਢੰਗ ਦੇ ਨਾਲ ਲਾਇਆ ਹੈਗਾ। ਤੇ ਪੈਸਿਆਂ ਦੀ ਜੇ ਆਪਾਂ ਗੱਲ ਕਰੀਏ ਇਸ ਕੋਠੀ ਦੀ, ਸਿਰਫ 20 ਲੱਖ ਰੁਪਏ ਦੇ ਵਿੱਚ ਕੋਠੀ ਹੈ ਜਿਹੜੀ ਇਹ ਤਿਆਰ ਹੋਈ ਹੈਗੀ ਇਸ ਲੈਵਲ ਤੱਕ। ਤੁਸੀਂ ਕਮਾਲ ਮੰਨ ਜਾਓਗੇ ਦੇਖ ਕੇ, ਕਿਉਂਕਿ ਇੱਕ ਛੋਟੀ ਹਵੇਲੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਜਿਹੜੇ ਇਹਦੇ ਵਿੱਚ ਹੋਰ ਚੀਜ਼ਾਂ ਨੇ, ਉਹਦੇ ਬਾਰੇ ਵੀ ਤੁਹਾਨੂੰ ਕਰਾਉਣੇ ਜਾਣੂ, ਆਜੋ। ਜਿਵੇਂ ਆਪਾਂ ਇਹਦੀ ਕੋਠੀ ਦੀ ਗੱਲ ਕਰ ਰਹੇ ਸੀ ਵੀ ਬਿਨਾਂ ਕਾਰ ਪੋਰਚ ਤੋਂ ਹਨਾ, ਕਾਰ ਪੋਰਚ ਤੁਸੀਂ ਦੇਖ ਰਹੇ ਹੋ ਬਾਈ ਨੇ ਕਾਰ ਪੋਰਚ ਵੀ ਪੂਰਾ ਬਾ ਕਮਾਲ ਰੱਖਿਆ ਹੈਗਾ। ਜਿਹੋ ਜਿਹਾ ਡਿਜ਼ਾਈਨ ਕੋਠੀ ਦੇ ਉੱਪਰ, ਉਸੇ ਤਰ੍ਹਾਂ ਦੀ ਡਿਜ਼ਾਈਨ ਹੈਗਾ ਜਿਹੜਾ ਕਾਰ ਪੋਰਚ ਦੇ ਉੱਪਰ ਵੀ ਰੱਖਿਆ ਹੈਗਾ। ਜਾਲੀ ਜਿਹੜੀ ਬਕਾਇਦਾ ਲਵਾਈ ਗਈ ਹੈ ਤੇ ਕਾਰ ਪੋਰਚ ਜਿਹੜਾ ਲਵਾਇਆ ਰੱਖਿਆ ਇਹਨਾਂ ਨੇ। ਕਾਰ ਪੋਰਚ ਮੰਨ ਕੇ ਚੱਲੋ ਗਾਡਰ ਲਾ ਕੇ ਉੱਪਰਲੇ ਪਾਸੇ ਸਲੈਬਾਂ ਪਾਤੀਆਂ। ਨਾਲੇ ਤਾਂ ਕਾਰ ਪੋਰਚ ਦੇਖੋ ਸੋਹਣਾ ਕਿੰਨਾ ਲੱਗ ਰਿਹਾ, ਤੇ ਨਾਲੇ ਇਹ ਦੇਖਿਆ ਜਾਵੇ ਵੀ ਜੇ ਸਸਤਾ ਵੀ ਪਿਆ ਹੈਗਾ। ਕਾਰ ਪੋਰਚ ਦੇ ਨਾਲ ਨਾਲ ਹੋਰ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਆਪਣਾ ਪਿੰਡਾਂ ਵਾਲਿਆਂ ਦਾ ਸਮਾਨ ਹੁੰਦਾ ਹੈ ਨਾ, ਕਾਫੀ ਸਾਰਾ ਜਿਹੜਾ ਸਮਾਨ ਹੈਗਾ ਉਹ ਟਿਕਿਆ ਪਿਆ ਹੈਗਾ ਇਹਨਾਂ ਦਾ। ਤੇ ਜੇ ਆਪਾਂ ਜਿਵੇਂ ਬਾਹਰਲੇ ਪਾਸੇ ਆਪਾਂ ਸਪੇਸ ਦੀ ਗੱਲ ਕਰਦੇ ਸੀਗੇ ਕੋਠੀ ਦੇ, ਜਿਹੜੀ ਸਾਈਡਾਂ ਤੇ 4-5 ਫੁੱਟ, 5-5 ਫੁੱਟ ਸਪੇਸ ਹੈ, ਉਹ ਛੱਡੀ ਗਈ ਹੈ। ਉਹ ਦੇਖੋ ਵੀ ਤੁਸੀਂ ਆਹ ਜਿਹੜੀ ਸਪੇਸ ਛੱਡੀ ਹੋਈ ਹੈ, ਬਾਈ ਹੋਰਾਂ ਨੇ ਇੱਟਾਂ ਲਵਾ ਕੇ ਉਹਦੀ ਵੀ ਰਗੜਾਈ ਕਰਾਈ ਹੈਗੀ ਤੇ ਬਹੁਤ ਸੋਹਣਾ ਕੰਮ ਕਰਵਾਇਆ ਹੋਇਆ ਹੈਗਾ। ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਵੀ ਜਿਹੜੀ ਕੋਠੀ ਹੈਗੀ ਇਹ ਖੇਤਾਂ ਦੇ ਵਿੱਚ ਬਣੀ ਹੋਈ ਹੈ, ਇਸ ਕਰਕੇ ਇਹਨਾਂ ਨੇ ਆਲੇ ਦੁਆਲੇ ਤੋਂ ਜਿਹੜੀ ਜਗ੍ਹਾ ਹੈਗੀ ਉਹ 5-5 ਫੁੱਟ ਜਗ੍ਹਾ ਛੱਡ ਕੇ ਫਿਰ ਇਹਨਾਂ ਨੇ ਕੋਠੀ ਦਾ ਜਿਹੜਾ ਕੰਮ ਹੈਗਾ ਉਹ ਕਰਵਾਇਆ ਹੈਗਾ। ਤੇ ਬਾਹਰਲੇ ਪਾਸੇ ਇੱਕ ਕਾਮਨ ਟਾਇਲਟ ਰੱਖੇ ਹੈ, ਉਹਨਾਂ ਦਾ ਡਿਜ਼ਾਈਨ ਵੀ ਬਾਈ ਨੇ ਸੇਮ ਕਰਤਾ ਜਮਾਂ ਨਾ। ਤੁਸੀਂ ਦੇਖ ਰਹੇ ਹੋ ਵੀ ਜਿਵੇਂ ਇਹਦਾ ਡਿਜ਼ਾਈਨ ਤੇ ਕੋਠੀ ਦਾ ਡਿਜ਼ਾਈਨ ਇਹ ਵੀ ਸੇਮ ਹੈ ਜਮਾਂ ਨਾ। ਇਸ ਪਾਸੇ ਤੋਂ ਜੇ ਕੋਠੀ ਦੀ ਲੁੱਕ ਆਪਾਂ ਦੇਖੀਏ ਤਾਂ ਇਸ ਪਾਸੇ ਤੋਂ ਕੋਠੀ ਦੀ ਲੁੱਕ ਬਹੁਤ ਸੋਹਣੀ ਨਜ਼ਰ ਆ ਰਹੀ ਹੈ, ਕਿਉਂਕਿ ਇੱਧਰ ਸਾਹਮਣੇ ਜਿਹੜਾ ਹੈਗਾ ਗਾ, ਬੁਢਲਾਡਾ ਮਾਨਸਾ ਰੋਡ ਹੈਗਾ ਜਿਹੜਾ ਸਾਹਮਣੇ ਚੱਲ ਰਿਹਾ ਹੈਗਾ, ਉੱਥੋਂ ਕੋਠੀ ਬਹੁਤ ਮੈਂ ਕਹਿੰਦਾ ਵੀ ਜਮਾਂ ਬਾਕਮਾਲ ਲੱਗਦੀ ਹੈ। ਤੇ ਸਾਰਾ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹਨਾਂ ਨੇ ਇਹ ਵੱਡੀਆਂ ਇੱਟਾਂ ਲਾ ਕੇ ਉਸ ਤੋਂ ਬਾਅਦ ਦੇ ਵਿੱਚ ਇਹਦੀ ਰਗੜਾਈ ਕਰਾਈ ਹੋਈ ਹੈ। ਤੇ ਜਿਵੇਂ ਆਪਣਾ ਪਿੰਡਾਂ ਵਾਲਿਆਂ ਦਾ ਹੁੰਦਾ ਹੈ, ਚੁੱਲ੍ਹੇ ਚੌਂਕੇ ਦਾ ਵੀ ਸ਼ੌਂਕ ਹੁੰਦਾ ਨਾ ਵੀ ਇਹ ਵੀ ਨਾਲ ਆਪਾਂ ਨੂੰ ਜ਼ਰੂਰੀ ਹੈ, ਉਹ ਵੀ ਦੇਖੋ ਵੀ ਤੁਸੀਂ ਪੂਰੀ ਬਾਕਮਾਲ ਚੀਜ਼ ਹੈ ਜਿਹੜੀ ਇੱਥੇ ਵੀ ਜਾਲੀ ਲਾ ਕੇ ਬਾਈ ਹੋਰਾਂ ਨੇ ਜਮਾਂ ਪਿੰਡਾਂ ਵਾਲਾ ਮਾਹੌਲ ਬਣਾਇਆ ਹੋਇਆ ਹੈਗਾ। ਤੁਸੀਂ ਦੇਖ ਰਹੇ ਹੋ ਗੈਸ ਚੁੱਲ੍ਹਾ ਪਿਆ ਹੈਗਾ ਉੱਥੇ ਤੇ ਜਾਲੀ ਵਗੈਰਾ ਜਿਹੜੀ ਉਹ ਲੱਗੀ ਹੋਈ ਹੈ ਬਹੁਤ ਸੋਹਣੇ ਤਰੀਕੇ ਦੀ। ਤੇ ਤੁਹਾਨੂੰ ਇਹ ਜਿਹੜੀ ਕੋਠੀ ਦੀ ਵੀਡੀਓ ਹੈ ਇਹ ਤੁਸੀਂ ਕਿਵੇਂ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਬਜਟ ਹੈਗਾ ਇਸ ਕੋਠੀ ਦਾ, ਬਜਟ ਰਿਹਾ ਹੈਗਾ ਇਸ ਲੈਵਲ ਤੱਕ ਦਾ 20 ਲੱਖ ਰੁਪਇਆ। ਤੇ ਬਾਈ ਆਰਮੀ ਦੇ ਵਿੱਚ ਹੈ ਜਿਨ੍ਹਾਂ ਨੇ ਕੋਠੀ ਬਣਾਈ ਹੈ। ਇਹ ਬਹੁਤ ਸੋਹਣੀ ਕੋਠੀ ਹੈ, ਪਿੰਡ ਬਖਸ਼ੀਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣੀ ਹੋਈ ਹੈ। ਤੇ ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ, ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ। Thank you.